ਹਾਏ, ਲਿਆ ਰੋਟੀ ਖਾਵਾਂ, ਭੁੱਖ ਪਤਾ ਕਿੰਨੀ ਲੱਗੀ। ਢਿੱਡ ਚ ਅੰਦਰ ਚੂਹੇ ਜਿਹੇ ਨੱਚੀ ਜਾਂਦੇ, ਪਕਾ ਕੇ ਖਰੇ ਰੱਖ ਦਿੱਤੀਆਂ ਈ ਇਹਨੇ। ਤੇ ਕਹਿ ਦੇ ਪਤਾ ਨੀ ਕੀ ਬਕਸੇ ਚ ਸੁੱਟ ਦਿੰਦੀ ਡੱਬੀਆਂ ਰੋਟੀਆਂ ਜਿਹੀਆਂ। ਰੋਟੀਆਂ ਉਹਨਾਂ ਨੂੰ ਵਲੇਟੀਆਂ ਜਿਵੇਂ ਅੰਤਰੀ ਠੰਡ ਲੱਗਦੀ ਹੁੰਦੀ। ਇਹਨੂੰ ਮਾਸਾ ਐਂ ਪਤਾ ਕਰ ਦਿੰਦਾ, ਵਾ ਵੂ ਲੱਗੇ ਮਾਸਾ। ਆਇਆ ਵੀ ਬਣਾਤਾ ਪਾਣੀ ਜਿਹਾ ਅੰਤਰਾ। ਜੋ ਮਰਜ਼ੀ ਬਣਾਇਆ ਹੋਵੇ, ਆਪਾਂ ਤਾਂ ਰੋਟੀ ਖਾਈਏ ਰਮਾਨ ਨਾਲ।
ਹਾਂ ਭਾਈ, ਆ ਕੀ ਪੱਚ ਪੱਚ ਲਾਈ ਆ, ਕਿੱਡੀ ਉੱਚੀ ਉੱਚੀ ਰੋਟੀ ਖਾਣ ਡਈ।
ਕੀ ਆ, ਏਦਾਂ ਹੀ ਖਾਈਦੀ ਆ, ਕਿੱਦਾਂ ਖਾਈਦੀ ਆ?
ਹਾਏ ਨੀ, ਸੋਹਣੀ ਬੜੀ ਥਾਲੀ ਚ ਪਾ ਕੇ ਤੇ ਰੋਟੀ ਬਹਿ ਕੇ ਖਾ, ਖਾ ਕੇ ਤੂੰ ਅਨਪੜ੍ਹਾਂ ਵਾਂਗੂ ਕਰੀ ਜਾਂਦੀ ਏ।
ਘੁੱਗੂ ਬਣਾਇਆ ਈ।
ਹਾਏ ਨੀ ਮੈਂ ਮਰ ਜਾਣੀ, ਘੁੱਗੂ ਤੇ ਹੁਣ ਅੱਜ ਕੱਲ੍ਹ ਦੇ ਨਿਆਣੇ ਵੀ ਨੀ ਬਣਾਉਂਦੇ।
ਉਹ ਐਵੇਂ ਨੀ ਥਾਲੀਆਂ ਲਪੇਟੀ ਜਾਈਦੀਆਂ ਹੁੰਦੀਆਂ ਈ ਆ। ਐਵੇਂ ਥਾਲੀਆਂ ਲਪੇਟ ਲਪੇਟ ਸੁੱਟੀ ਜਾਂਦੀ, ਭਾਂਡੇ ਮਾਂਜੀ ਜਾਂਦੀ, ਹਿੱਲੀ ਤੂੰ ਤੇ। ਐਦਾਂ
ਹਾਂ। ਵੀ ਸੋਹਣੀ ਬੜੀ ਬਹਿ ਕੇ ਰੋਟੀ ਖਾਈ ਦੀ ਉੱਥੇ। ਕਮਲਿਆਂ ਤਰ੍ਹਾਂ ਕਰਨ ਡਈ ਤੇ ਚੱਜਿਆਂ ਤਰ੍ਹਾਂ। ਆ ਲੈ, ਆ ਵੀ ਨੰਗੀ ਰਹਿਣ ਦੇ, ਇਹਨੂੰ ਚੰਗੀ ਤਰ੍ਹਾਂ ਢੱਕ, ਉੱਤੋਂ ਮੱਖੀ ਕੀੜਾ ਕੋਈ ਡਿੱਗ ਜਾਂਦਾ।
ਨੀ ਪਾਣੀ ਕਿੱਥੇ ਆ? ਬਰਫ ਬੁਰਫ ਪਾਈ?
ਆ ਹਾਏ, ਆ ਸਾਰੀਆਂ ਨੰਗੀਆਂ ਸੁੱਟਤੀਆਂ ਵਾ।
ਨਹੀਂ, ਮੇਰੀ ਗੱਲ ਸੁਣ, ਇਹਨਾਂ ਨੂੰ ਉਂਤਰੀਆਂ ਨੂੰ ਠੰਡ ਲੱਗਦੀ ਐ, ਦੂਹਰੇ ਤੀਹਰੇ ਪੌਣੇ ਚ ਵਲੇਟੀਆਂ ਈ, ਹੈਂ?
ਨੀ ਮਰ ਜੇ, ਉਹਨਾਂ ਨੂੰ ਠੰਡੀਆਂ ਰੋਟੀਆਂ ਖਵਾਉਣੀਆਂ ਨਾ, ਮੈਂ ਵਲੇਟ ਵਲੇਟ ਰੱਖੀਆਂ ਵਾ, ਸਾਰੀਆਂ ਕਿਤੇ ਠਾਰ ਕੇ ਰੱਖਤੀਆਂ, ਦੱਸ ਰੋਟੀ ਖਾਣ ਦਾ ਵੀ ਚੱਜ ਨਹੀਂ।
ਇੱਕ ਹੋਰ ਦੇ ਦੇ।
ਯਾਰ ਕੀ ਮਰ ਕੇ ਮੂੰਹ ਕਰਦੇ, ਕਰ ਮੈਂ ਸੋਹਣੀ ਬੜੀ ਰੋਟੀ ਖਾ ਬੈਠੀ।
ਨਹੀਂ, ਏਦਾਂ ਹੀ ਖਾਈ ਦੀ ਏ। ਪਹਿਲਾਂ ਲੋਕੀ ਜ਼ਮਾਨੇ ਹੱਥ ਤੇ ਰੋਟੀ ਰੱਖ ਕੇ ਏਦਾਂ ਹੀ ਖਾ ਲੈਂਦੇ ਹੁੰਦੇ ਸੀਗੇ।
ਕਰਮੋ, ਪਹਿਲਾਂ ਜ਼ਮਾਨੇ ਕੋਈ
ਮੇਰੀ ਬੀਬੀ ਨੇ ਨਾ ਇਹਨੇ ਸਿਖਾਇਆ ਈ। ਆਂਹਦੀ ਕਦੀ ਥਾਲੀ ਨਾ ਲਬੇੜੋ, ਕੌਲੀ ਨਾ ਲਬੇੜੋ। ਬੀਬੀ।
ਆ ਪਹਿਲਾਂ ਰੋਟੀ ਖਾ ਲਾ ਕਰਮੋ, ਮੂੰਹ ਬੰਦ ਕਰਕੇ। ਉੱਤੇ ਗਾਂਹ ਨੂੰ ਤਾਂ ਪੱਚ ਪੱਚ ਮਾਰੀ ਜਾਨੀ, ਗਾਲੀਆਂ ਸਾਰੀਆਂ ਬਾਹਰ। ਰੋਟੀ ਖਾਣ ਲੱਗਿਆ ਨਾ ਕਰਮੋ, ਸੋਹਣੀ ਬੜੀ ਰੋਟੀ ਖਾਈ ਦੀ। ਜੇ ਰਹੀ ਨਾ ਬੀਬੀ ਵਾਲੀ ਗੱਲ, ਉਹ ਪਿੱਛੇ ਦੇ ਜ਼ਮਾਨੇ ਪਿੱਛੇ ਚੱਲ ਗਏ ਆ। ਨੀ ਹਾਂ ਕੀ ਗੰਦੇ ਮੰਦੇ ਮੂੰਹ 'ਚ ਹੱਥ ਠੋਕੀ ਜਾਂਦੀ।
ਬੁਰਕੀ ਅੜ ਗਈ ਇੱਥੇ ਦੰਦ 'ਚ।
ਪਾਣੀ ਪੀ ਤੇ ਆਪੇ ਗਾਂਹ ਚੱਲ ਜਾਣੀ ਆ।
ਨਹੀਂ, ਨਹੀਂ, ਏਦਾਂ ਨਿਕਲਣੀ, ਏਦਾਂ ਨਿਕਲਣੀ ਐ।
ਕਰਮੋ, ਕਾਹਲੀ ਪੈਂਦੀ ਇੱਥੇ ਕੋਈ ਹੋਰ ਕਿਤੇ ਗਈ ਹੋਣੀ, ਏਦਾਂ ਕਰੇ ਤੇ ਅਗਲਾ ਕੀ ਕਵੇ?
ਲੋਕੀ ਕਵੇ, ਉਹ ਆਪਣੇ ਦੇ ਦੰਦ 'ਚ ਬੁਰਕੀ।
ਨਾਲੇ ਇਹ ਜਾ ਕੇ ਅੱਜ ਕੱਲ੍ਹ ਦਾ ਜ਼ਮਾਨਾ ਨਾ ਜਿਹੜਾ ਪੜ੍ਹਿਆਂ ਲਿਖਿਆਂ ਦਾ ਰਹਿ ਗਿਆ ਵਾ। ਸੋਹਣੀ ਬੜੀ ਰੋਟੀ ਖਾਓ, ਸੋਹਣਾ ਬੜਾ ਬਹੋ, ਸੋਹਣਾ ਬੜਾ ਖਲੋ, ਹੈਂ?
ਅੱਛਾ। ਤੇ ਮੈਂ ਕਿੱਦਾਂ ਖਲੋਤੀ? ਸੋਹਣੀ ਬੜੀ ਖਲੋਤੀ ਆ, ਕਿੱਦਾਂ ਖਲੋਤੀ? ਰੋਟੀ ਦੇ ਦੇ ਇੱਕ, ਲਿਆ ਮੇਰੇ ਕੋਲ ਰੋਟੀ।
ਹਾਏ, ਤੂੰ ਮੂੰਹ 'ਚ ਹੱਥ ਪਾਏ ਓਦਾਂ ਹੀ।
ਤੇ ਫੇਰ ਕੀ, ਮੂੰਹ 'ਚ ਪਾਏ ਕਿ ਮੈਂ ਬਾਹਰ ਗੋਹੇ 'ਚ ਨਹੀਂ ਪਾਏਗੀ?
ਜੇ ਤੇ ਮੂੰਹ 'ਚ ਜਾ ਪਾਣੀ ਪੀ ਲੈ, ਕਰਮੋ, ਪਾਣੀ ਪੀ ਲੈ, ਜਾ ਮੇਰੀ ਭੈਣ ਆਖੇ ਲੱਗ ਜਾ, ਜਾ।
ਰੋਟੀ ਹੋਰ ਤੇ ਖਾ। ਇਹ ਆ ਕੀ ਪਕਾਏ ਸਿਰ ਦੀਆਂ ਲੰਮੀਆਂ ਲੰਮੀਆਂ ਜਿਹੀਆਂ, ਕੀ ਕਰਨੀ ਇਹਨਾਂ ਦਾ, ਕੀ ਕਰਨੀ ਮੈਂ?
ਸਿਰ 'ਚ ਪਾਉਣੀ ਆ।
ਲੈ ਮੈਂ ਪਾ ਲਾਂ।
ਇਹਨਾਂ ਨੂੰ ਦੁੱਧ ਚ ਪਾਉਣਾ, ਮੈਂ ਸੇਵੀਆਂ ਬਣਾ ਕੇ ਖਾਣੀਆਂ, ਕਰਮੋ ਦੀ ਮੌਜ ਦੀ ਇਹਨਾਂ ਗੱਲਾਂ ਦਾ।
ਨਹੀਂ, ਨਹੀਂ, ਉਹ ਤੇ ਨਿੱਕੀਆਂ ਨਿੱਕੀਆਂ ਹੁੰਦੀਆਂ ਹੁੰਦੀਆਂ ਸੀ, ਹੱਥ ਤੇ ਵੱਟਦੇ ਹੁੰਦੇ ਸੀ, ਉਹ ਸੇਵੀਆਂ ਹੁੰਦੀਆਂ ਸੀ। ਆਹ ਕੀ ਲੰਮੇ ਲੰਮੇ ਸੁੱਡੇ ਜੇ?
ਹੁਣ ਤੂੰ ਮੈਨੂੰ ਵੱਟ ਕੇ ਵਿਖਾਵੀਂ ਹੋਵੇ, ਹੈਂ?
ਮੇਰੀ ਬੀਬੀ ਵਾਧੂ ਵੱਟਦੀ ਹੁੰਦੀ।
ਉਹ ਬੀਬੀ ਦੀਆਂ ਗੱਲਾਂ ਬੀਬੀ ਦੇ ਰਹਿ ਗਈਆਂ ਤੇ ਅੱਜ ਕੱਲ੍ਹ ਤੇ ਆਹ ਸੇਵੀਆਂ ਖਾਂਦੇ ਨਹੀਂ ਹੁਣ। ਸੇਵੀਆਂ ਅੱਜ ਰਹਿ ਗਈਆਂ, ਉਹ ਵੱਟੀਆਂ ਸੇਵੀਆਂ ਵੀ ਨਾ ਕੋਈ ਵੱਟਦਾ ਤੇ ਨਾ ਕੋਈ ਮਿਲਦੀਆਂ ਵਾ।
ਹਾਏ ਹਾਏ।
ਜਾ ਤੀਲਾ ਬਾਹਰ ਸੁੱਟ ਕੇ ਆਵੀਂ ਕਿੱਥੇ।
ਕਰੇ ਬੁਰਕੀ ਨਹੀਂ ਨਿਕਲਣ ਡਈ। ਵੇਖੀਂ ਮਾੜੀ ਜਿਹੀ ਕਿੱਥੇ ਗਈ। ਵੇਖੀਂ ਬੁਰਕੀ ਨਿਕਲ ਗਈ ਦੰਦ ਚ।
ਪਰੇ ਰਹਿ ਕਰ, ਮੈਨੂੰ ਨਹੀਂ ਪਤਾ ਕੀ ਮੇਰੇ
ਹਾਂ, ਨਹੀਂ ਵੇਖਦੇ ਹਾਂ ਨਾ, ਦੰਦ ਪੀੜ ਹੋਊ ਰਾਤ ਨੂੰ, ਮੈਨੂੰ ਮੁੜ ਕੇ ਗੋਲੀ ਖਾਣੀ ਪੈਣੀ ਆ।
ਜਾ ਪਾਣੀ ਪੀ ਲੈ।
ਲੈ ਵੇਖੀਂ ਮਾੜੀ ਨਿਕਲ ਗਈ।
ਆਹੋ ਨਿਕਲ ਗਈ। ਜਾ।
ਕਿੱਥੇ ਨਿਕਲੀ ਆ? ਜ਼ਬਾਨ ਨਾ ਤੇਰੇ ਰੜਕਦੀ, ਜੀਭ ਨਾ ਆਵੇ ਨਹੀਂ ਰੜਕਦੀ ਹੋ, ਨਹੀਂ ਨਿਕਲੀ।
ਜਾ ਪਾਣੀ ਪੀ ਚੱਜ ਨਾਲ ਤੇ ਚੂੜੀ ਕੱਢ ਆ, ਨਾਲੇ ਖੀਰੇ ਖੂਰੇ ਚੀਰ, ਹੱਥ ਧੋ ਕੇ ਲਾਵੀਂ ਹੁਣ। ਹਾਏ ਨੀ ਆ ਕਰਮੋ, ਉੱਥੇ ਸੁੱਟ ਡਸਟਬਿਨ ਚ।
ਕਿਹਦੇ ਚ?
ਆਹ ਡਸਟਬਿਨ ਚ ਸੁੱਟ ਦੇ।
ਇਹਨੂੰ ਡਸਟਬਿਨ ਆਂਹਦੇ ਨਹੀਂ, ਡੱਬਾ ਕਹਿ ਨੀ, ਡੱਬਾ ਐਡਾ ਜੋ ਅੰਗਰੇਜ਼ੀ ਨਾਲ ਘੁਲਦੇ ਹੀ ਆ।
ਨਹੀਂ ਮਾਰ ਕੇ ਡੱਬੇ ਚ ਸੁੱਟ ਦੇ ਜਾ, ਲੈ ਫੜ ਸੁੱਟ।
ਮਾਰ ਸੁੱਟ ਨਹੀਂ ਸਕਦੀ, ਇੱਕ ਵਾਰੀ ਜਿਹੜੀ ਮੈਂ ਥੱਲੇ ਸੁੱਟਤੀ, ਸੁੱਟਤੀ।
ਪਾਣੀ ਕਿੱਥੇ ਰੱਖਿਆ ਈ? ਖਾਣ ਕੇ ਉਹੀ ਮੂੰਹ ਚ ਪਾ ਲੈਂਦੇ ਆ।
ਪਾਣੀ ਕਿੱਥੇ ਰੱਖਿਆ ਈ? ਬਰਫ਼ ਪਾਈ?
ਨੀ ਕਿਹੜਾ ਘੜਾ ਕਰਮੋ?
ਨੀ ਘੜੇ ਦਾ ਨਹੀਂ ਪਤਾ ਤੈਨੂੰ, ਘੜੇ ਚ ਪਾਣੀ ਚ ਪਾ ਕੇ ਪੀਦਾ।
ਰੈਫਰ ਆ, ਵਾਟਰ ਕੂਲਰ ਚ ਪਾਣੀ ਪਿਆ ਵਾ। ਹੁਣ ਉਹ ਚੱਲਦੇ ਆ, ਘੜਾ ਕਿੱਥੋਂ ਦੱਸ ਆਇਆ ਕਰਮੋ, ਹੱਦ ਹੋਈ ਆ, ਉਹ ਵੀ ਪਿਆ।
ਕੀ ਨਾਂ ਲਿਆ ਈ?
ਵਾਟਰ ਕੂਲਰ, ਰੈਫਰ ਚ। ਲੈ ਨਾਲ ਮੈਂ ਪਾ ਦਾਂ ਪਾਣੀ ਤੇ।
ਨਹੀਂ, ਮੈਂ ਆਪੇ ਪਾ।
ਨਹੀਂ, ਨਹੀਂ, ਮੈਂ ਪਾ ਦਿੰਦੀ ਕਰਮੋ। ਹੱਥ ਲਾਏਗੀ ਫਿਰ। ਮੈਨੂੰ ਕਾਹਲੀ ਪੈਂਦੀ, ਬਾਅਦ ਚ ਖਿਝ ਜਿਹੀ ਚੜ੍ਹਦੀ।
ਹਾਏ ਨੀ, ਮੈਂ ਜੱਟਾਂ ਦੀ ਧੀ ਆ, ਜੱਟਾਂ ਦੀ, ਸਿੱਧੂਆਂ ਦੀ। ਤੂੰ ਮੈਨੂੰ ਇੰਨੀ ਨਫ਼ਰਤ ਕਿਉਂ ਕਰਦੀ?
ਮੈਂ ਤੈਨੂੰ ਕਦੋਂ ਕਿਹਾ ਵੀ ਤੂੰ ਜੱਟਾਂ ਦੀ? ਮੈਂ ਜੱਟਾਂ ਦੀ ਤੇ ਗੱਲ ਹੀ ਨਹੀਂ ਆਈ, ਮੈਂ ਤੇਰੀ ਰਹਿਤ ਤੋਂ ਗੱਲ ਕਰਦੀ ਆ। ਜੱਟਾਂ ਦੀ ਤੇ ਗੱਲ ਚੱਲ ਜਾਣੀ ਆ। ਹਾਏ ਹਾਏ, ਨੀ ਆਹ ਕੀ ਕਰਦੀ, ਬਾਹਰ ਬੰਦੇ ਬੈਠੇ। ਨੀ
ਗਲਾ ਸਾਫ਼ ਹੋ ਜਾਂਦਾ ਨੀ, ਗਲਾ ਸਾਫ਼ ਹੋ ਜਾਂਦਾ। ਆ ਰੋਟੀ ਅੜੀ ਸੀ ਨਾ ਤੇਰੇ ਤੇ, ਗਲਾ ਸਾਫ਼ ਹੋ ਗਿਆ।
ਨੀ ਕਿੱਡੀ ਦੇਸੀ ਜਿਹੀ ਆ ਦੱਸ। ਇੰਨਾ ਹੀ ਪੀਣਾ ਮੈਂ।
ਅਬ ਗਲਾਸ ਮਾਂਜ ਦੇ। ਮੈਂ ਚੱਲੀ ਨਿਆਣਿਆਂ ਕੋਲ, ਚੰਗਾ।
ਉੱਥੇ ਕੀ ਹੋਣਾ?
ਆਉਣੀ ਆ।
ਨਹੀਂ, ਇਹਨੂੰ ਪੜ੍ਹਾ ਲਾ ਕੁੜੀ ਨੂੰ।
ਕਿਹੜੀ ਕੁੜੀ ਨੂੰ ਪੜ੍ਹਾਉਣਾ?
ਆਹ ਕੁੜੀ ਨੂੰ।
ਪੜ੍ਹ ਲੂਗੀ ਮੇਰੇ ਕੋਲੋਂ?
ਤੇ ਪੜ੍ਹ ਲੂਗੀ ਤੇ ਉਹਦਾ ਕੰਮ ਰਹਿੰਦਾ, ਜਾਂ ਹੋਰ ਕੰਮ ਤੇ ਕੋਈ ਕਰਨਾ ਨਹੀਂ, ਮੇਰੇ ਕੰਮ ਪਏ ਆ।
ਮੇਰੇ ਬੜੀ ਖੁਰਕ ਹੁੰਦੀ ਹੈ, ਦੇਖੀ ਸਿਰ ਕੁਛ ਹੈਗਾ ਤੈਨੂੰ।
ਨੀ ਕੀ ਹੈਗਾ ਤੇਰੇ ਸਿਰ ਚ, ਨਹਾਤੀ ਕਿੱਦਾਂ ਦੀ ਆ?
ਮੇਰੀ ਗੱਲ ਸੁਣ, ਮੈਂ ਨਾ ਸੰਗਰਾਂਦ ਦੇ ਸੰਗਰਾਂਦੇ ਨਹਾਉਣੀ ਆ, ਆਂਹਦੇ ਈਸ਼ਰ ਆਏ ਦਲਿੱਦਰ ਜਾਏ। ਤੇ ਮੈਂ ਉਦਾਂ ਹੀ ਸਾਰਾ ਹੀ ਲਾਹ ਦਿੰਨੀ, ਜਿਹੜੇ ਮਹੀਨੇ ਮੂਨੇ ਲਾਹ ਦਿੰਨੀ। ਤੇ ਆ ਵੇਖੀਂ ਮੇਰੇ ਸਰਲ ਸਰਲ ਜਿਹੀ ਹੁੰਦੀ ਆ।
ਤੇ ਫਿਰ ਕੀੜੇ ਚੱਲਣੇ ਆ ਕਰਮੋ, ਹੈਂ?
ਹਾਂ, ਨਹੀਂ ਤੂੰ ਏਦਾਂ ਬੋਲਦੀ, ਮੈਂ ਚਪੇੜ ਮਾਰਨੀ ਤੇਰੇ। ਕਿਹੜੇ ਕੀੜੇ ਪੈ ਚੱਲੇ?
ਹਫਤੇ ਦੀ ਹਫਤੇ ਨਹਾਇਆ ਕਰ।
ਮੈਂ ਮੁੱਕੀ ਹਾਂ।
ਕੁਛ ਨਹੀਂ।
ਕੀੜੇ ਪੈ ਚੱਲੇ। ਇੱਧਰ ਵੇਖੀਂ ਮੇਰੇ ਸੁਰਲ ਸੁਰਲ ਕਾਹਦੀ ਹੁੰਦੀ।
ਨੀ ਕਰਮੋ ਜਾ, ਜਾ ਕੇ ਨਾ ਕਰ, ਜਾ ਉਹਨੂੰ ਪੜ੍ਹਾ ਲਾ। ਕੁੜੀ ਨੇ ਵੀ ਇਹਦੇ ਕੋਲ ਕਿਹੜਾ ਪੜ੍ਹਨਾ।
ਜਾ ਲਿਆ ਉਹਨੂੰ ਸੱਦ ਕੇ, ਇੱਥੇ ਲਿਆ।
ਆਉਂਦਾ ਹੀ ਨਾ।
ਆਉਂਦਾ, ਆਉਂਦਾ।
ਉਹਦਾ ਸਾਰਾ ਕੰਮ ਕਰਾ ਦੇ ਫਿਰ। ਮੈਂ ਕਿਹਾ ਮੇਰਾ ਕੰਮ ਤਾਂ ਟਾਈਮ ਨਹੀਂ।
ਛੇਤੀ ਲਿਆ, ਛੇਤੀ ਉਹਨੂੰ ਕੁੜੀ।
ਆਸਮੀਨ।
ਹਾਂਜੀ। ਜਾ ਪੁੱਤ, ਪੜ੍ਹ ਲੈ ਆਪਣੀ ਚਾਚੀ ਕੋਲ, ਜਾ ਕੰਮ ਕਰ ਲੈ ਸਾਰਾ। ਕੁੜੀ ਦਾ ਰਹਿੰਦਾ ਨੇ ਘਰ ਦਾ ਤੇ ਕੰਮ ਕਰਨਾ ਨਹੀਂ, ਜਾਂ ਤੈਨੂੰ ਹੀ ਕੁਛ ਪੜ੍ਹਾ ਦਿਆ ਕਰੂਗੀ। ਜੇ ਚੰਗਾ ਪੜ੍ਹਾਊਗੀ, ਦੋ ਚਾਰ ਜਵਾਕ ਟਿਊਸ਼ਨ ਤੇ ਰੱਖਾਂਗੇ, ਹੈਂ, ਤੇ ਚੰਗਾ ਪੜ੍ਹਾ ਦਿਆ ਕਰੂਗੀ, ਨਿਆਣਿਆਂ ਨੂੰ ਵੀ ਪੈਸੇ ਹੀ ਆਉਣਗੇ। ਕੰਮ ਤੇ ਨਹੀਂ ਜਿਹੜਾ ਕਰਨਾ, ਮੈਨੂੰ ਇਹਦਾ ਕੰਮ ਤੇ ਪਸੰਦ ਨਹੀਂ ਆਉਂਦਾ। ਹੁਣ ਤੇਰੇ ਕਚੱਜਿਆਂ ਨੂੰ ਗਰ ਕਰਕੇ ਤੇ ਬਾਹਰ ਬੰਦੇ ਲੱਗੇ ਤੇ ਕੀ ਆਖਣਗੇ? ਕਾਹਲੀ ਨਹੀਂ ਪੈਂਦੀ ਇਹਨੂੰ। ਲਿਆ ਮੈਂ ਵੇਖਾਂ ਕੰਮ ਧੰਦਾ। ਤੂੰ ਪੜ੍ਹ ਲੈ ਚੰਗਾ, ਕਿੰਨਾ ਕੰਮ ਹੈਗਾ ਵਾ। ਜੇ ਵੇਖੀ, ਮੇਰੀ ਗੱਲ ਸੁਣ।
ਮੈਨੂੰ ਕਿੱਦਾਂ ਪੜ੍ਹੀ ਲਿਖੀ ਜੀ ਸਮਝਦੀ ਵੀ ਮੈਂ ਬੜੀ ਪੜ੍ਹੀ, ਇਹਨੂੰ ਕੀ ਪਤਾ, ਮੈਨੂੰ ਤਾਂ ਕੱਖ ਵੀ ਨਹੀਂ ਆਉਂਦਾ। ਲਿਆ ਨੀ ਵਾਹਵਾ ਸੋਹਣੀ ਜੀ ਮੈਡਮ ਜੀ ਬਣ ਜਾ, ਤੇਰਾ ਟੌਰ ਟੂਰ ਜੀ ਬਣ ਜੂਗੀ। ਏਦਾਂ ਹੀ ਬਹਿੰਦੇ ਨਾ, ਏਦਾਂ ਹੀ ਬਹਿ ਜਾਂਦੇ। ਨੀ ਆ ਜਾ ਨੀ ਕੁੜੀ, ਘਲਾ ਦੇ। ਕਹਿੰਦੀ ਮੈਨੂੰ ਪੜ੍ਹੀ ਲਿਖੀ ਜੀ ਸਮਝਦੀ ਆ। ਲੈ ਚੁੰਨੀ ਚੰਨੀ ਜੀ ਸੈੱਟ ਕਰ। ਹਾਏ ਹਾਏ, ਮੈਡਮ ਮੰਜੇ ਤੇ ਭੈਣ ਜੀਆਂ ਥੋੜ੍ਹੀ ਬਹਿੰਦੀਆਂ ਹੁੰਦੀਆਂ। ਜਦੋਂ ਮੈਂ ਸਕੂਲੇ ਜਾਂਦੀ ਹੁੰਦੀ ਸਾਈਕਲ ਤੇ, ਉਦੋਂ ਤਾਂ ਭੈਣ ਜੀਆਂ ਕੁਰਸੀ ਤੇ ਬਹਿੰਦੀਆਂ ਹੁੰਦੀਆਂ। ਖਲੋ ਜਾ। ਇੰਜ ਕਰਕੇ ਮੈਡਮ ਬਹਿੰਦੀਆਂ ਹੁੰਦੀਆਂ, ਇੰਜ ਕਰਕੇ। ਹਾਏ ਹਾਏ, ਆਹ ਤੇ ਤੇਰੀ ਲੱਤ ਉੱਤੇ ਟਿਕਦੀ। ਖੜੇ ਏਦਾਂ ਦੇ ਅੱਖ ਲੱਗੀ ਇਹਨੇ ਟਿਕ ਖਲੋਂਦੀ ਖਲੋਂਦੀ ਵਿੱਚ ਇੱਥੇ ਕਰਕੇ ਇੱਥੇ ਤੇ ਬਹਿ। ਓ ਨੀ ਐਨਕਾਂ ਵੀ ਲੱਭ ਲਈ। ਏਦਾਂ ਮੈਡਮ ਆ ਨਾ ਭੈਣ ਜੀ ਸਾਡੀ ਸਕੂਲ ਵਾਲੀ ਐਨਕ ਲਾਉਂਦੀ ਹੁੰਦੀ, ਬੜੀ ਸੋਹਣੀ ਲੱਗਦੀ ਹੁੰਦੀ। ਲੈ ਮੈਂ ਵੀ ਲਾ ਲਾਂ। ਆਹ ਕੀ ਕੁਛ ਇਹਦਾ ਕਰ। ਏਦਾਂ। ਹੁਣ ਮੈਂ ਪੜ੍ਹਾਉਂ। ਇਹ ਕਰਕੇ ਸਾਡਾ ਆ ਨੀ ਮਰ ਜਾਣੀ ਟਿਕ ਠੀਕ ਜੇ, ਟਿਕ ਜੇ ਨਾ ਸੜਦਾ ਇੱਥੇ। ਹੋ ਆ ਜਿਹੜਾ ਨਹੀਂ ਨਹੀਂ, ਇੱਧਰ ਆ, ਤੁਹਾਨੂੰ ਪੜ੍ਹਾਵਾਂ। ਤੁਹਾਡੀ ਮਾਂ ਨੇ ਤੁਹਾਨੂੰ ਜ਼ਿਆਦਾ ਹੀ ਭੂਏ ਚੜ੍ਹਾਇਆ। ਆ ਜਾਓ, ਆ ਜਾਓ, ਪੜ੍ਹਾਵਾਂ। ਇੱਧਰ ਆ ਜਾਓ, ਛੇਤੀ ਆ ਜਾਓ, ਆ ਜਾਓ, ਪੜ੍ਹਾਵਾਂ। ਲੈ ਪੜ੍ਹ ਲਓ ਦੋ ਅੱਖਰ ਕਿਤੇ। ਤੁਸੀਂ ਕਿੱਡੇ ਢੀਠ ਹੋਏ ਫਿਰਦੇ ਜੇ। ਲੈ ਨਿਕਲ ਆ ਕੁੜੀ, ਮੁੜ ਕੇ ਮੈਂ ਪਤਾ ਕਿੰਨਾ ਕੰਮ ਆ, ਮੈਂ ਕੰਮ ਕੁੰਮ ਕਰਨਾ। ਭੈਣ ਜੀ ਰੋਜ਼ ਮਾਰਦੀਆਂ ਹੁੰਦੀਆਂ। ਲੋ ਕੁੜੀ ਪਤਾ ਨਹੀਂ ਕਿੱਥੇ ਵਾੜ ਲਈ ਆ। ਮੈਂ ਵੇਖੀਂ ਟਿਊਸ਼ਨ ਵਾਲੀ ਭੈਣ ਜੀ ਬਣ ਜਾਣਾ ਹਨਾ, ਤੇ ਮੈਂ 1000 ਰੁਪਈਆ, ਹਜ਼ਾਰ ਨਹੀਂ, ਮੈਂ 2-2 ਹਜ਼ਾਰ ਲਿਆ ਕਰੂੰਗੀ। ਹਾਂ, ਆ ਗਈ ਆ। ਅੱਛਾ, ਉਹ ਫੜ ਲੈ, ਆਓ, ਉਹ ਤਾਂ ਇੱਥੇ ਬੈਠੇ ਹੁੰਦੇ ਬੱਚੇ।
ਨੀ ਕਰਮੋ, ਐਡੀ ਕੁੜੀ, ਡੰਡੇ ਨਾਲ ਮੇਰੀ ਕੁੜੀ ਮਾਰਨੀ, ਇਹ ਕਾਹਤੋਂ ਫੜਨੀ ਦੱਸ? ਨਾਲੇ ਨੀ ਮਰ ਜੇ ਨਿਗਾਹ ਵਾਲੀਆਂ ਮੇਰੀਆਂ ਐਨਕਾਂ ਇਹਨੂੰ ਕਾਹਤੋਂ ਲਾ ਕੇ ਬਹਿ ਗਈਆਂ?
ਉਹ ਜੀ ਸਕੂਲੇ ਭੈਣ ਜੀਆਂ ਨਹੀਂ ਹੁੰਦੀਆਂ ਜਿਹੜੀਆਂ ਪੜ੍ਹਾਉਂਦੀਆਂ ਹੁੰਦੀਆਂ, ਉਹ ਏਦਾਂ ਹੀ ਪਾਉਂਦੀਆਂ ਹੁੰਦੀਆਂ, ਐਨਕ ਲਾਈ ਹੁੰਦੀ ਭੈਣ ਜੀ ਨੇ, ਹੈਂ, ਡੰਡਾ ਜਿਹਾ ਬੜਾ ਮੋਟਾ ਫੜਿਆ ਹੁੰਦਾ, ਸਾਡੇ ਤੇ ਨਾ ਐਂ ਕਰਕੇ ਛੱਡਦੀ ਹੁੰਦੀ।
ਹਾਏ ਹਾਏ ਹਾਏ, ਨੀ ਮੈਨੂੰ ਕਾਹਤੋਂ, ਮੇਰੇ ਕਾਹਤੋਂ ਗੋਡੇ ਗਿੱਟੇ ਭੰਨੀ ਜਾਂਦੇ ਆ, ਹੈ ਕਿ ਨਹੀਂ? ਆ ਨਾਲੇ ਨਿਗਾਹ ਖਰਾਬ ਹੋ ਜਾਊ ਤੇਰੀ ਮਰ ਜੇ।
ਨਹੀਂ ਨਹੀਂ, ਮੈਂ ਭੈਣ ਜੀ ਆਂ, 2 ਮਿੰਟ ਲਾ ਲੈਣ ਦੇ ਮੈਨੂੰ। ਜਾ ਪਰੇ ਹੋ ਜਾ, ਕੁੜੀ ਪੜ੍ਹਾ ਲੈਣ ਦੇ, ਪਾਸੇ ਜਾ, ਪਾਸੇ। ਚੱਲ, ਚੱਲ, ਚੱਲ।
ਤੂੰ ਟੀਚਰ ਨੀ, ਇਹਦੇ ਚ ਸੂਈਆਂ ਵੀ ਪਈਆਂ ਈ, ਉਹ ਨਾ ਮਰਾ ਲਈਂ, ਕੁਰਸੀ ਤੇ ਮੈਂ ਰੱਖੀਆਂ ਸੀਗੀਆਂ।
ਇੱਥੇ?
ਆਹੋ।
ਅਸੀਂ ਤਾਂ ਕੋਈ ਸੂਈ ਨਹੀਂ।
ਆਹ ਵੇ ਕੀ ਪਈਆਂ ਵਾ।
ਤੇ ਲੈ, ਉਹਦੇ ਵਿੱਚ ਵੜ ਜਾਂਦੀ ਮੈਂ।
ਦੁਬਾਰਾ ਨਾ ਕਰੀਂ। ਚੱਲ, ਜਾ ਇੱਥੇ ਬਹਿ ਕੇ ਤੇ ਪੜ੍ਹ। ਜਾ। ਨੀ ਮੰਜੇ ਤੇ।
ਉਹ ਚੱਲ ਕੁੜੀ, ਉਹ ਤਾਂ ਫੜ ਕੇ ਲਿਆਓ, ਕੀ ਉਹਨੂੰ ਕਹਿੰਦੇ, ਪੀੜ੍ਹੀ
ਨੀ ਕੁੜੀ ਪੀੜ੍ਹੀ ਤੇ ਬਹਿ ਜੂਗੀ, ਤੂੰ ਉਹਦੇ ਮੰਜੇ ਤੇ ਬਹਿ ਕੇ ਸੋਹਣਾ ਬੜਾ ਪੜ੍ਹਾ ਉਹਨੂੰ।
ਆ ਨਹੀਂ, ਜਿਹੜੇ ਭੈਣ ਜੀ ਕੋਲ ਨਿਆਣੇ ਆਉਂਦੇ ਨਾ ਪੜ੍ਹਨ ਜਵਾਕ, ਉਹ ਇੱਥੇ ਬਹਿੰਦੇ ਹੁੰਦੇ ਥੱਲੇ, ਫੇਰ ਪੜ੍ਹਾਉਂਦੀ ਹੁੰਦੀ ਆ ਉਹ।
ਚੱਲ ਭੈਣਾ, ਜਿੱਦਾਂ ਵੀ ਪੜ੍ਹਾਇਆ ਜਾਂਦਾ ਨਾ, ਪੜ੍ਹਾ ਦੇ ਮੇਰੀ ਕੁੜੀ ਨੂੰ ਪੜ੍ਹਾ ਦੇ, ਦੋ ਚਾਰ ਹੋਰ ਨਿਆਣੇ ਪਾਵਾਂਗੇ ਜੇ ਤੂੰ ਏਦਾਂ ਪੜ੍ਹਾਉਣ ਲੱਗ ਪਈ।
1000 ਰੁਪਇਆ ਦੇ ਦਿਆ ਕਰਾਂਗੇ।
ਓ ਕਰਮੋ, ਤੈਨੂੰ ਮੈਂ ਕਾਹਦੇ ਪੈਸੇ ਦੇਣੇ ਕਰਮੋ?
ਲੈ, ਅਕਸਰ ਮੇਰਾ ਜਿਹੜਾ ਆ ਆ।
ਤੇਰੀ ਨਹੀਂ ਕੁਛ ਲੱਗਦੀ ਉਹ।
ਮੇਰੀ ਕੀ ਲੱਗਦੀ?
ਹਾਂ, ਤੇਰੀ ਕੁਛ ਨਹੀਂ ਲੱਗਦੀ ਉਹ।
ਮੇਰੀ ਕੀ ਲੱਗਦੀ? ਕੁੜੀ ਕੀ ਲੱਗਦੀ? ਕੁੜੀ ਤੇ ਤੇਰੀ ਹੈ।
ਚੰਗਾ ਨਹੀਂ ਬਾਬਾ, ਤੇਰੀ ਕੱਖ ਨਹੀਂ ਲੱਗਦੀ।
ਮੇਰੀ ਨੀ ਕੁੱਖ ਲੱਗਦੀ। ਹਾਂ ਵੇ, ਵਾਧੂ ਦੇ ਸਾਗ ਜੇ ਬਣਾਉਂਦੀ ਰਹਿੰਦੀ। ਆ ਜਾ ਨਾ ਪੜੀਏ ਅੱਜ।
ਮੈਂ ਪੈਸੇ ਪੂਏ ਨਾ, ਮੈਂ ਕਰਮੋ ਕੀ ਗੱਲਾਂ ਕਰੀ ਜਾਂਦੀ। ਮੈਂ ਸਬਜ਼ੀ ਪਾਣੀ ਲੱਗੀ ਬਣਾਉਣ, ਮੈਂ ਕਿਹਾ ਚੱਲ ਉਹੀ ਚੱਲ ਘੜੀ ਨੂੰ ਕੁੜੀ ਨੂੰ ਜੇ ਟਿਊਸ਼ਨ ਬਾਹਰ ਪੈਸੇ ਦੇਈਏ, ਨਾਲ ਤਾਂ ਘਰੇ ਇਹਨੂੰ ਪੜਾਇਆ ਕਰੇ, ਦੋ ਚਾਰ ਨਿਆਣੇ ਹੋਰ ਪਾਵਾਂਗੇ।
ਸਕੂਲ ਜਾਂਦੀ ਨਾ ਸਕੂਲ, ਉੱਥੇ ਭੈਣ ਜੀ ਨੂੰ ਪੈਸੇ ਦੇ ਕੇ ਆਉਣੀ ਹੈ ਨਾ, ਤੇ ਮੈਨੂੰ ਨੀ ਦੇਣੇ? ਮੈਂ ਭੈਣ ਜੀ ਨਹੀਂ, ਇਸ ਟਾਈਮ ਮੈਂ ਪੜਾਉਂਦੀ, ਮੈਂ ਭੈਣ ਜੀ ਆ ਵੇ, ਏਦਾਂ ਭੈਣ ਜੀਆਂ ਬਣ।
ਚੰਗਾ ਭੈਣ ਜੀ, ਜਾ ਨੀ ਪੜਾ, ਜਾਸਮੀਨ ਪੜ ਲਾ।
ਆਹ ਕੁੜੀ ਲਿਆ ਕੇ।
ਹੁਣ ਕੁੜੀ ਨੂੰ ਆ ਡੰਡੇ ਨਾ ਮਾਰੀ ਜਾਵੀਂ।
ਕਿਹੜੀ ਕਿਹੜੀ ਪੜਾਉਂਦੀ ਨੇ? ਇੱਥੇ ਬਹਿ ਮੇਰੇ ਸਾਹਮਣੇ।
ਨਹੀਂ, ਮੈਂ ਖਲੋ ਕੇ ਪੜ੍ਹ ਲੂੰਗੀ।
ਮੈਂ ਨੀ ਪੜਾਉਣੀ ਤੇਰੀ ਕੁੜੀ, ਮੈਂ ਨੀ ਤੇਰੀ ਕੁੜੀ ਪੜਾਉਣੀ।
ਉਹ ਜੇ ਤੇਰੀ ਤੇ ਲੈ ਆ ਫੱਟੀ। ਮੇਰੀ ਸੁਣ ਗੱਲ, ਆ ਡੰਡਾ ਫੜਾ ਦੇ ਕੁੜੀ ਨਾਲ, ਡੰਡਾ ਡੁੰਡਾ ਨਾ ਮਾਰੀ, ਕੁੜੀ ਪਿਆਰ ਨਾਲ ਪੜਾਵੀਂ।
ਜੇ ਚੂੰ ਚਾਂ ਜੀ ਕਰੂਗੀ ਨਾ, ਨਿਆਣੇ ਚਾਹ ਤਾਂ ਨੀ ਕਰਦੇ ਹੁੰਦੇ, ਇੱਦਾਂ ਹੀ ਆ ਪਖੰਡ ਜੇ, ਉਦੋਂ ਮੈਂ ਇੱਕ ਧਰ
ਮਰਜ਼ੀ ਆ ਲਾ ਲਾ ਐਨਕ, ਨਿਗਾਹ ਖਰਾਬ ਹੋ ਜਾਣੀ।
ਭੈਣ ਜੀ, ਭੈਣ ਜੀ ਐਨਕਾਂ ਲਾਉਂਦੀਆਂ ਨੇ। ਮੇਰੀ ਗੱਲ ਸੁਣ, ਭੈਣ ਜੀ ਕੋਈ ਥੋੜੀ ਸੋਹਣੀ ਜਿਹੀ ਚਾਹ ਵੀ ਬਣਾ ਲੈ, ਚੰਗੀ ਪੱਤੀ ਪੁੱਤੀ ਜੀ ਪਾਵੀਂ ਕਰਾਰੀ ਜੀ। ਚੰਗਾ?
ਚੰਗਾ।
ਨਹੀਂ, ਕਹਿ ਦੇ ਆਪਣੀ ਮਾਂ ਨੂੰ ਚਾਹ ਪਿਆ ਦੇ ਭੈਣ ਜੀ ਨੂੰ। ਕਹਿ ਨਾ ਫਿਰ ਉਹਨੂੰ।
ਮੰਮਾ ਬਣਾ ਦੇਣਗੇ ਮੈਨੂੰ, ਬਣਾ ਦੇਣਗੇ, ਮੇਰਾ ਪੇਪਰ ਆ।
ਚੱਲ ਠੀਕ ਹੈ, ਲਿਆ। ਹਾਂ, ਮੈਨੂੰ ਇਹ ਦੱਸ, ਘਰੋਂ ਕੀ ਕਰਕੇ ਆਈ ਅੱਜ?
ਤੁਸੀਂ ਤਾਂ ਕੋਈ ਵਰਕ ਹੀ ਨਹੀਂ ਦਿੱਤਾ ਮੈਨੂੰ ਨਾ, ਮੈਂ ਕੀ ਕਰਨਾ ਸੀ?
ਕੀ ਨੀ ਦਿੱਤਾ? ਵਰਕ? ਉਹ ਕੀ ਹੁੰਦਾ?
ਤੁਹਾਨੂੰ ਆਉਂਦੀ ਹੈ ਇੰਗਲਿਸ਼?
ਇਹ ਕਿਹੜੀ ਇੰਗਲਿਸ਼ ਹੈ? ਕਿਹੜੀ ਔਂਤਰੀ ਉਹ, ਕਿਹਦੀ ਮਾਂ ਵਾ?
English, English.
ਉਰੇ ਆ, ਤੈਨੂੰ ਪੜਾਵਾਂ, ਇੱਧਰ ਵੇਖ। ਉਰੇ ਆ, ਇੱਧਰ। ਆਹ ਕੀ ਆ? ਊੜਾ, ਊੜਾ ਬੋਤਾ।
ਇੱਥੇ ਤਾਂ ਕੋਈ ਲਿਖਿਆ ਹੀ ਨਹੀਂ ਹੈ, ਫਿਰ ਤੋਂ ਹੀ ਇਹ ਇੰਗਲਿਸ਼ ਆ।
ਇਹਨੂੰ ਇੰਗਲਿਸ਼ ਥੋੜੀ, ਇੰਗਲਿਸ਼ ਨਹੀਂ, ਇੰਗਲਿਸ਼ ਨਹੀਂ ਆ। ਇੱਧਰ ਵੇਖ, ਊੜਾ ਬੋਤਾ, ਐੜਾ ਅੰਬ, ਅੰਬ ਜਿਹੜਾ ਉਹ ਮੋਟਾ ਜਿਹਾ ਹੁੰਦਾ, ਵਿੱਚ ਚੀਰ ਕੇ ਕਿੱਡਾ ਰਸ ਨਿਕਲਦਾ, ਐਡਾ ਹੁੰਦਾ ਮਿੱਠਾ ਮਿੱਠਾ ਜਿਹਾ, ਉਹ ਐੜਾ ਅੰਬ। ਬੋਲਦੀ ਨਹੀਂ ਪਿੱਛੇ, ਬੋਲਦੀ ਨਹੀਂ। ਐੜਾ।
ਐੜਾ।
ਅੰਬ।
ਅੰਬ।
ਮਿੱਠਾ ਮਿੱਠਾ, ਮਿੱਠਾ ਮਿੱਠਾ।
ਮਿੱਠਾ ਮਿੱਠਾ।
ਹਾਂ। ਈੜੀ।
ਈੜੀ।
ਇੱਟ।
ਇੱਟ।
ਇੱਟ ਜਿਹੜੀ ਆ, ਉਹ ਆਪਾਂ ਕੰਧ ਨੂੰ ਲਾਈ ਦੀ ਆ। ਬੋਲ ਨਹੀਂ।
ਇੱਟ ਉਹ ਜਿਹੜੀ ਕੰਧ ਨੂੰ ਲਾਈ ਦੀ ਆ।
ਸੱਸਾ। ਇੱਥੇ ਪੜ੍ਹ ਕੇ। ਉਹ ਨੀ ਕੁੱਟੇ ਜੇ ਜੀ ਮਾਂ ਹੋ ਜੀ ਬੱਚੇ। ਚੱਲ, ਸੱਸਾ। ਸੀਂਢ। ਬੋਲ ਨਹੀਂ।
ਜਿਹੜਾ ਐ ਵਗਦਾ ਨਾ, ਸੀਂਢ ਜਿਹੜਾ ਐ ਕਰਕੇ ਲਮਕਦਾ ਨਾ, ਮੁੜ ਕੇ ਨਿਆਣਾ ਦਾ ਐ ਕਰਕੇ ਸੁੱਟ ਦੇ।
ਸੱਸਾ।
ਸੀਂਢ ਐ ਵਾਲਾ।
ਐ ਵਾਲਾ।
ਹਾਂ। ਹਾਹਾ।
ਹਾਹਾ।
ਹਾਥੀ।
ਹਾਥੀ।
ਤੇਰੇ ਜਿੱਡਾ ਏਡਾ ਹਾਥੀ, ਜਿਹੜਾ ਏਡਾ ਹਾਥੀ ਹੁੰਦਾ, ਐ ਕਰਕੇ ਤੁਰਦਾ, ਸੁੰਡ ਐ ਹੀ ਚੁੱਕ ਲੈਂਦਾ। ਉਹ ਵਾਲਾ ਏਦਾਂ ਐ ਹਾਥੀ ਤੁਰਦਾ ਕਰ, ਐ ਸੁੰਡ ਚੁੱਕਦਾ ਐ। ਹਾਂ, ਹਾਹਾ। ਹਾਥੀ ਐਡਾ।
ਐਡਾ।
ਹਾਂ। ਓਏ, ਤੁਸੀਂ ਪੜ੍ਹਨਾ ਵਾ? ਇਹਨੇ ਪੜ੍ਹਿਆ ਕਰਨਾ ਮੇਰੇ ਕੋਲ।
ਮੈਂ ਪਾਣੀ ਪੀ ਕੇ ਆਇਆ।
ਮੁੱਕੀ ਮਾਰਨੀ ਨਾਸਾਂ ਤੇ, ਅਜੇ 2 ਮਿੰਟ ਨਹੀਂ ਹੋਏ ਤੇ ਤੈਨੂੰ ਤੇ ਵੀ ਲੱਗ ਗਈ ਆ।
ਥੋੜਾ ਜਿਹਾ ਪੀ ਲਾਂ।
ਕੱਕਾ, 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 ਕੱਕਾ। ਆ ਜਾ।
Teacher, please.
ਪਾਣੀ ਪੀਣਾ?
ਪਾਣੀ ਪਿਆ ਦਿਓ ਪਲੀਜ਼।
ਕੀ ਆਖਿਆ ਈ? ਪੁਲਿਸ? ਹਾਏ ਨੀ, ਕਿੰਨੇ ਕਿੰਨੂੰ ਮਾਰਤਾ? ਹੈਂ?
ਪਲੀਜ਼। ਬੇਨਤੀ।
ਹਾਏ ਨੀ, ਕਿੰਨੇ ਕਿੰਨੂੰ ਮਾਰਤਾ ਨੀ, ਮੈਨੂੰ ਵੇਖ ਲੈਣ ਦੇ, ਪਰੇ ਹੋ ਨੀ। ਕਿੰਨੇ ਮਾਰਤਾ ਕਿੰਨੂੰ? ਹੈ ਨੀ, ਪੁਲਿਸ ਤੇ ਕਿਤੇ ਵੀ ਨਹੀਂ ਹੈਗੀ। ਵੇ ਪੁਲਿਸ ਹੈਗੀ ਬਾਹਰ? ਪੁਲਿਸ ਹੈਗੀ ਆ?
ਮੇਰੀ ਗੱਲ ਤੇ ਸੁਣ ਲਓ, ਮੈਂ ਕਿਹਾ ਪਲੀਜ਼।
ਉਹ ਕੀ ਫਿਰ ਹੁੰਦਾ?
ਬੇਨਤੀ।
ਲੈ ਫਿੱਟੇ ਮੂੰਹ ਤੇਰੀ ਸ਼ਕਲ ਦਾ। ਸਿੱਧੀ ਕਹਿ ਨਾ ਬੇਨਤੀ। ਹਾਏ ਨੀ, ਮੈਨੂੰ ਤਾਂ ਤੂੰ ਡਰਾ ਹੀ ਦਿੱਤਾ। ਇੱਧਰ, ਇੱਧਰ ਵੇ, ਮੇਰਾ ਕਿੱਡਾ ਦਿਲ ਧੱਕ ਧੱਕ ਵੱਜਣ ਡਿਆ। ਹਾਏ ਨੀ, ਮੈਨੂੰ ਤੇ ਪੁਲਿਸ ਤੋਂ ਬੜਾ ਡਰ ਲੱਗਦਾ ਈ। ਹਾਂ ਨੀ, ਪਾਣੀ ਦੇ ਨਾ ਪਾਣੀ, ਦਿਲ ਹੀ ਘਟ ਗਿਆ ਈ ਮੇਰਾ। ਹਾਏ ਹਾਏ।
ਤੂਨੇ ਕੀ ਕਰ ਲਿਆ?
ਹਾਏ। ਜਾ ਤੂੰ ਵੀ ਪਾਣੀ ਪੀ ਆ, ਫਿਰ ਪੜ੍ਹਦੇ ਆਪਾਂ। ਉਹ ਪਰੇ ਲੈ ਜਾ, ਜਾ। ਜਾ ਪਾਣੀ ਪੀ ਆ, ਆਪਾਂ ਪੜ੍ਹਦੇ ਆਂ, ਚੰਗਾ। ਆਵਦੀ ਮੰਮੀ ਨੂੰ ਘੱਲਾਵੀਂ, ਮੈਨੂੰ ਭੁੱਖ ਜਿਹੀ ਲੱਗੀ ਆ। ਮੰਮੀ ਆਪਣੀ ਨੂੰ ਘੱਲਾਵੀਂ। ਮੈਨੂੰ ਭੁੱਖ ਬੜੀ ਲੱਗੀ। ਨਾਲੇ ਆਪਣੀ ਮੰਮੀ ਨੂੰ ਕਹੀਂ ਫੀਸ ਲੈ ਕੇ ਆਵੇ, ਪੰਜ ਨੋਟ ਲੈ ਕੇ ਆਉਣੇ 500-500 ਵਾਲੇ। ਮੈਂ ਪੜ੍ਹਾ ਪੜ੍ਹਾ ਕੇ ਬਹੁਤ ਥੱਕ ਗਈ ਆਂ। ਜਾ ਛੇਤੀ ਜਾ, ਆਪਣੀ ਮਾਂ ਨੂੰ ਆਵਾਜ਼ ਮਾਰ।
ਮੰਮਾ।
ਬੰਦ ਕਰਨਾ। ਹਾਏ ਹਾਏ, ਮੇਰੇ ਔਂਤਰੇ ਹੱਥਾਂ ਤੇ ਖੁਰਕ ਹੋਈ ਜਾਂਦੀ ਸੀ। ਇਹ ਨਹੀਂ ਪਤਾ ਵੀ ਮੈਂ ਨਿਆਣੇ ਪੜ੍ਹਾਉਣੇ ਤੇ ਮੈਨੂੰ 500-500 ਵਾਲੇ ਪੱਤੇ ਮਿਲ ਜਾਣੇ। ਸੋਹਣੇ ਸੋਹਣੇ ਸੂਟ ਬਣਾ ਕੇ ਲਿਆਊਂ, ਅਜੇ ਮਰ ਜਾਣੀ, ਖੁਰਕ ਹੀ ਨਹੀਂ ਹਟਣ ਡਈ। ਨੀ ਛੇਤੀ ਲੈ ਆਈ ਆਪਣੀ ਮੰਮੀ ਨੂੰ। ਹਾਏ, ਇਹ ਓਨਾ ਚਿਰ ਨਹੀਂ ਹਟਣੀ ਜਿੰਨਾ ਚਿਰ 500-500 ਦੇ ਨਾ ਹੱਥ ਚ ਆ ਗਏ। ਲੈ, ਤਲੀਆਂ ਚ ਵੀ ਹੋਣ ਲੱਗ ਪਈ। ਹਾਏ ਹਾਏ। ਵੇ, ਇੱਧਰ ਆਓ, ਤੁਹਾਨੂੰ ਪੜ੍ਹਾਵਾਂ। ਚਲੋ, ਪੜ੍ਹ ਲਿਆ ਕਰੋ, ਪੜ੍ਹ ਲਿਆ ਕਰੋ। ਤੁਹਾਡੀ ਮੰਮੀ ਤੋਂ ਮੈਂ ਪੈਸੇ ਲਊਂਗੀ।
ਨਹੀਂ, ਨਹੀਂ।
ਲੋ ਨੀ, ਉਹ ਕੀ ਕਰਦਾ ਈ ਆਕੜਿਆ ਜਿਹਾ ਕਿਤੇ। ਆਪਾਂ ਚੱਲ ਜਾ ਫਿਰ, ਐਵੇਂ ਮੇਰੇ ਲਾਗੇ ਨਾ ਆ ਜਾ, ਮੇਰੇ ਕੋਲ ਪੜ੍ਹਨਾ ਨਹੀਂ ਤੇ। ਹਾਂ। ਤੇਰੀ ਮਾਂ ਤੇ ਮੈਂ ਉਲਾਮਾ ਦਿੰਨੀ ਅੱਜ। ਵੱਡਾ ਤੂੰ ਭੂਏ ਚੜ੍ਹਾਇਆ। ਮੁੱਕੀ ਮਾਰਨੀ ਮੈਂ। ਚਿੱਬੜ ਜਿਹਾ ਨਾ ਹੋਵੇ ਤੇ।
ਮੰਮਾ।
ਆ ਤੇ ਮਰ ਜਾਣਾ, ਕਿਹੜੇ ਕਿਹੜੇ ਕੀੜੇ ਨੇ। ਹਾਂ ਪੁੱਤ।
ਮੰਮਾ, ਉਹ ਨਾ, ਉਹਨਾਂ ਤੋਂ ਮੈਂ ਪੜ੍ਹਨ ਗਈ ਤੇ ਉਹ ਤੇ ਮੈਨੂੰ ਊੜਾ ਐੜਾ ਪੜ੍ਹਾਉਂਦੇ ਸੀ ਤੇ ਆ ਤੇ ਇੰਗਲਿਸ਼।
ਹਾਏ, ਮੈਂ ਮਰ ਜਾ। ਊੜਾ ਐੜਾ ਪੜ੍ਹਾਉਂਦੇ ਸੀ?
ਹਾਂ, ਕਹਿੰਦੀ ਊੜਾ ਖਤਮ ਹੁੰਦਾ ਕੁਛ।
ਮੈਂ ਕਰਦੀ ਗੱਲ। ਹਾਏ, ਇਹ ਤੇ ਆਂਦੀ ਸੀ ਮੈਂ ਐਮਏ ਕੀਤੀ ਆ, ਮੈਂ ਐਮਏ ਕੀਤੀ। ਮੈਂ ਕਿਹਾ ਚੱਲ ਐਮਏ ਨਾ ਕੀਤੀ ਹੋਊਗੀ, ਪਲੱਸ 2 ਤੇ ਕੀਤੀ ਹੋਊਗੀ। ਇਹਨੂੰ ਮੈਂ ਪੁੱਛਦੀ ਆ। ਨਹੀਂ ਆਉਣ ਲੱਗਾ ਹੋਣਾ ਵਾ ਤੈਨੂੰ, ਆਉਂਦਾ ਹੈਗਾ ਸੀ ਤੈਨੂੰ ਪੜ੍ਹਨਾ?
ਉਹਨੂੰ ਨਹੀਂ ਆਉਂਦਾ ਕੁਛ ਵੀ, ਉਹ ਤੇ ਮੈਨੂੰ ਨਲੀਆਂ ਨੁਲੀਆਂ ਦੱਸਣ ਡਈ ਸੀ, ਮੈਨੂੰ ਤੇ ਕੁਛ ਪਤਾ ਨਹੀਂ।
ਨਲੀਆਂ ਪੜ੍ਹਾਈ ਚ ਤੈਨੂੰ ਨਲੀਆਂ ਕਾਹਦੀਆਂ ਦੱਸਣੀਆਂ? ਮੈਂ ਕਰਦੀ ਗੱਲ, ਪੁੱਛਦੀ ਮੈਂ। ਆ ਇੱਕ ਤੇ ਉਹ ਰੁੜ੍ਹ ਜਾਣੀ ਤਾਂ ਖਰਾਬ ਨਿਕਲ ਆਈ। ਕੀ ਇੰਨੇ ਇੰਨੇ ਪੈਸੇ ਖਰਚੀਦੇ ਆ। ਆਹ ਵੇਖ ਲੈ, ਸੁੰਡੀਆਂ ਕਿੰਨੀਆਂ ਕਿੰਨੀਆਂ ਵੱਡੀਆਂ ਵਿੱਚ। ਇਹਨੂੰ ਮੈਂ ਇੱਥੇ ਸੁੱਟ ਦਿੰਨੀ ਆ। ਲੈ ਦੱਸ, ਤੇ ਘਰ ਦਾ ਕੰਮ ਮੈਂ ਕਰਾਇਆ ਸੀ, ਹੈਂ? ਉਹ ਤੂੰ ਤਾਂ 10 ਘੰਟਾ ਖਰਾਬ ਕਰ ਲਿਆ ਵਾ। ਤੇ ਜਾ ਕੇ ਫਿਰ ਕੰਮ ਤੇ ਕਰਦੀ ਘਰ ਦਾ, ਮੈਂ ਕਿਹਾ ਚੱਲ ਪੜ੍ਹਾਉਣ ਡਈ ਏ।
ਮੈਂ ਤੇ ਉਹਨਾਂ ਨੂੰ ਕਹਿ ਕੇ ਆਈ ਆ ਕਿ ਮੈਂ ਪਾਣੀ ਪੀਣ ਗਈ, ਉਹ ਤੇ ਮੈਨੂੰ ਪਾਣੀ ਵੀ ਨਹੀਂ ਪੀਣ ਦਿੰਦੇ।
ਹਾਏ ਹਾਏ, ਪਾਣੀ ਵੀ ਨਹੀਂ ਪੀਣ ਦਿੰਦੀ?
ਬੜਾ ਮਾਰਦੀ।
ਪੁੱਤ, ਮੈਂ ਕਰਦੀ ਆ ਨਾਲ ਨਾ, ਆਹ ਖੀਰਾ ਕੱਟ ਲੈਂਦੀ ਆ, ਫਿਰ ਮੈਂ ਕਰਦੀ ਆ ਉਹਦੇ ਨਾਲ ਗੱਲ। ਕੁਛ ਨਹੀਂ ਹਾਲ ਹੁੰਦਾ।
ਭੈਣੇ, ਇੱਥੇ ਕੀ ਕਰਦੀ ਆਪਣੀ ਮਾਂ ਕੋਲੇ? ਫੀਸ ਨਹੀਂ ਲੈ ਕੇ ਆਈ? ਫੀਸ 500 ਦੇ, 500-500 ਦੇ ਨਾ ਚਾਰ ਪੱਤੇ ਦੇ ਦੇ।
ਹਾਏ ਹਾਏ, ਕਰਮੋ, ਆਹ ਕੀ ਕੰਮ ਕਰੀ ਜਾਂਦੀ ਏ? ਤੂੰ ਕਿਹੜੀ ਗੱਲ ਕਰਨ ਡਈ ਏ? ਨਾਲੇ ਇਹਨੂੰ ਪੜ੍ਹਾਇਆ ਕੀ ਕੁੜੀ ਨੂੰ? ਉਹਦੇ ਲਈ ਕੀ ਮੈਨੂੰ ਕੀ ਦੱਸਣ ਡਈ ਏ ਇਹਦੇ ਵਿੱਚ?
ਮੈਂ ਪਤਾ ਨਹੀਂ ਕੀ ਪੜ੍ਹਾਇਆ? ਊੜਾ ਬੋਤਾ, ਐੜਾ ਅੰਬ, ਈੜੀ ਇੱਟ, ਸੱਸਾ ਸੀਂਢ, ਹਾਹਾ ਹਾਥੀ।
ਮੈਂ ਮਰ ਜਾਂ ਨੀ ਕਰਮੋ, ਮੈਨੂੰ ਤਾਂ ਲੱਗਦਾ ਤੂੰ ਚਿੱਟੀ ਅਨਪੜ੍ਹ ਏ।
ਕਿਉਂ, ਇਹ ਪੜ੍ਹਾਈ ਨਹੀਂ ਗੀ?
ਇਹ ਪੜ੍ਹਾਈ ਤੇਰੀ ਕਾਹਦੀ ਏ? ਤੂੰ ਕਿੰਨੀਆਂ ਪੜ੍ਹੀ ਕਿੰਨੀਆਂ ਵਾ?
ਇੰਨਾ ਮੇਰਾ ਦਿਮਾਗ ਖਰਚ ਹੋ ਗਿਆ ਵਾ, ਮੈਨੂੰ 500-500 ਦੇ ਨਾ ਚਾਰ ਪੱਤੇ ਦੇ ਦੇ, ਚਾਰ।
ਚਾਰ ਕਾਹਨੂੰ, ਤੈਨੂੰ 10 ਨੋਟ ਦਿੰਦੀ ਆ।
ਸੱਚੀ? ਹੋ, ਸੱਚੀ? 10 ਨੋਟ?
ਜਾ ਨੀ ਕਰ, ਜਾ ਕੇ ਤੂੰ ਨਾ ਡੰਗਰਾਂ ਦਾ ਗੋਹਾ ਸੁੱਟਿਆ ਕਰ। ਮੈਂ ਤਾਂ ਤੈਨੂੰ ਕੁਝ ਹੋਰ ਸਮਝਦੀ, ਤੂੰ ਤੇ ਕੁਝ ਹੋਰ ਨਿਕਲੀ ਆ। ਤੂੰ ਐਂ ਕਰਿਆ ਕਰ।
ਮੈਂ ਕੀ ਨਿਕਲੀ?
ਤੂੰ ਤਾਂ ਚਿੱਟੀ ਅਨਪੜ੍ਹ ਨਿਕਲੀ ਆ। ਨਹੀਂ, ਮੈਂ ਆਖਿਆ ਸੱਚੀ ਪੜ੍ਹੀ ਏ ਤੂੰ।
ਆ ਮੈਂ ਪੂਰੀਆਂ ਦੋ ਜਮਾਤਾਂ ਦੂਜੀ ਤੱਕ ਕੀਤੀਆਂ। ਓਨੀਆਂ ਤੇਰੀ ਕੁੜੀ ਨੇ ਕੀਤੀਆਂ, ਕੁਐਸਚਨ ਕੀਤੀਆਂ, ਇਹਨੂੰ ਆਉਂਦਾ ਕੱਖ ਨਹੀਂ।
ਨਾ ਮੇਰੇ ਵਿਚੋਲਾ ਤੇ ਪਲੱਸ 2 ਦੱਸਦਿਆ ਸੀ, ਐਮਏ ਕੀਤੀ ਕੁੜੀ ਨੇ।
ਨੀ ਮਰ ਜਾਣਾ, ਝੂਠ ਹੀ ਮਾਰ ਗਏ, ਮੈਂ ਤਾਂ ਦੋ ਕੀਤੀਆਂ ਨੇ। ਮਰ ਜਾਣਾ, ਤੁਹਾਨੂੰ ਝੂਠ ਮਾਰ ਗਿਆ ਏ, ਮੈਂ ਤੇ ਪੂਰੀਆਂ ਦੋ ਕੀਤੀਆਂ, ਦੋ। ਓਏ, ਓਏ, ਕੀ ਨਾਂ ਲਿਆ ਈ ਤੂੰ?
ਐਮਏ।
ਉਹ ਤੋਂ ਵੀ ਤਾਂ ਹੁੰਦੀ ਨਹੀਂ।
ਨੀ ਆ ਵੇਖ ਨੀ ਕਰਨਾ, ਨੀ ਰਹਿਣ ਦੇ, ਰੱਬ ਦਾ ਪਤਾ ਲਿਆ ਜੇ। ਜਾਂ ਤੂੰ ਐਂ ਕਰ, ਤੂੰ ਗੋਹੇ ਦਾ ਬਾਲਟਾ ਚੁੱਕਿਆ ਕਰ, ਤੇ ਜਾਂ ਤੂੰ ਉੱਥੇ ਗੋਹਾ ਡੰਗਰਾਂ ਸੁੱਟਿਆ ਕਰ, ਨਾ ਤੂੰ ਕੋਈ ਘਰ ਦਾ ਕੰਮ ਕਰਦੀ ਚੱਜ ਦਾ। ਜਾਂ ਫਿਰ ਮੈਂ ਦੋ ਨੋਟ ਦੇ ਦਿਆ ਕਰੂੰ, ਜਾਂ ਕਰ ਜਾ ਕੇ ਕੰਮ।
ਹੁਣ ਇਹ ਦੇ ਦੇ।
ਜੇ ਗੋਹਾ ਤਾਂ ਸੁੱਟੇਗੀ ਨਾ।
ਨਹੀਂ, ਮੇਰੀ ਇੱਕ ਮਿੰਟ ਗੱਲ ਸੁਣ। ਇੰਨਾ ਮੈਂ ਤੇਰੀ ਕੁੜੀ ਨੂੰ ਪੜ੍ਹਾਇਆ, ਇੰਨਾ ਮੇਰਾ ਦਿਮਾਗ ਖਰਾਬ ਹੋਇਆ ਹੈ। ਵੇ ਮੈਨੂੰ ਚਾਰ ਨੋਟ ਤੇ ਬਣਦੇ ਕਿ ਨਹੀਂ ਬਣਦੇ? ਵੇ ਤੇਰੀ ਕੁੜੀ ਨੂੰ ਮੈਂ ਕਿੱਡਾ ਸੋਹਣਾ ਪੜ੍ਹਾਇਆ, ਮੈਂ ਸੀਂਢ ਵੀ ਦੱਸਿਆ।
ਹਾਏ ਰੱਬਾ।
ਵੀ ਐਂ ਦੀ ਐਂ ਆਉਂਦਾ, ਮੋਟਾ ਮੋਟਾ ਰਸ ਜੂਸ ਵਾਲਾ, ਚਿੱਟਾ ਮਿੱਠਾ ਹੁੰਦਾ, ਮੈਂ ਉਹ ਵੀ ਦੱਸਿਆ। ਦੱਸੀ ਜਿਹੜੀ ਕੰਧ ਨੂੰ ਲੱਗਦੀ, ਮੈਂ ਹਾਥੀ ਵੀ ਦੱਸਿਆ, ਐਂ ਕਰਕੇ ਤੁਰਦਾ।
ਵੇਖ ਲਓ।
ਹਾਏ ਹਾਏ।
ਇੰਨੇ ਮੈਂ ਤਰੀਕੇ ਨਾਲ ਪੜ੍ਹਾਇਆ ਨਾ, ਇੰਨੇ ਤਰੀਕੇ ਨਾਲ ਪੜ੍ਹਾਇਆ ਨਾ, ਤਰੀਕੇ ਨਾਲ ਪੜ੍ਹਾਇਆ ਨਾ, ਤੇਰੀ ਕੁੜੀ ਭੁੱਲ ਹੀ ਨਹੀਂ ਸਕਦੀ। ਸੱਚੀ ਦੱਸਾਂ, ਸਾਡੀ ਭੈਣ ਜੀ ਏਦਾਂ ਹੀ ਪੜ੍ਹਾਉਂਦੀ ਹੁੰਦੀ ਸੀ, ਇੱਥੇ ਵਾੜੋ, ਇੱਥੇ, ਇੱਥੇ, ਇੱਥੇ ਵਾੜਤਾ ਤੇਰੀ ਕੁੜੀ ਨੇ।
ਨੀ ਚੰਗਾ ਨਹੀਂ ਕਰਨਾ। ਆ ਵੇਖ, ਭਲਾ ਹੋਵੇ, ਸ਼ੁਕਰ ਤੇਰਾ, ਇੰਨਾ ਕੁ ਪੜ੍ਹਾਤਾ। ਹਾਂ, ਚੱਲ, ਇੰਨੇ ਨਾਲ ਮੇਰੀ ਖਰੇ ਕੁੜੀ ਸਵੇਰੇ ਪਾਸ ਹੋ ਜੂ। ਰਹਿੰਦਾ ਟਾਈਮ।
ਤੂੰ ਨਾ ਸਵੇਰੇ ਪਤਾ ਮੈਂ ਕੀ ਕਰਨਾ? ਮੈਂ ਟਾਈਮ ਨਾਲ ਨਹਾ ਧੋ ਕੇ ਭੈਣ ਜੀ ਬਣ ਜਾਣਾ। ਇਹਨੂੰ ਮੈਂ ਫੇਰ ਸਵੇਰੇ ਪੜ੍ਹਾਉਂ।
ਨਹੀਂ, ਆ ਐਨਕਾਂ ਤੇ ਫੜਾ ਨਾਲੇ ਮੇਰੀਆਂ। ਐਨਕਾਂ ਵੀ ਤੋੜੇਂਗੀ, ਗਵਾਏਂਗੀ। ਮੈਨੂੰ ਕੀ ਪਤਾ ਸੀ, ਮੈਂ ਆਖਿਆ ਸੱਚੀ ਕਿਤੇ ਪੜ੍ਹਾਉਣ ਲੱਗੀ ਏ।
ਕੱਕੇ ਤੇ ਪੜ੍ਹਾਉਂ ਮੁੜ ਕੇ ਹੁਣ, ਕੱਕਾ ਕਬੂਤਰ ਜਿਹੜਾ।
ਨਹੀਂ, ਆ ਵੇਖ ਨੀ, ਇਹ ਤੇਰੇ ਨਾਲੋਂ ਜ਼ਿਆਦੀ ਜਾਂਦੀ ਏ, ਜਾ ਕਿਤੇ ਉੱਡਦੀ ਫਿਰਦੀ ਏ। ਜਾ, ਜਾ ਕੇ ਨਾ, ਜਾ ਗੋਹਾ ਸੁੱਟ ਜਾ ਕੇ। ਜਾ, ਮੈਂ ਘਰ ਦਾ ਕੰਮ ਨਹੀਂ ਕੋਈ ਕੀਤਾ ਤੇ ਮੈਂ ਆਖਿਆ ਕੁੜੀ, ਜਾ ਹੁਣ ਤੂੰ ਕੀ ਵੇਹਨੀ ਆ? ਜਾ, ਟਾਈਮ ਤੋਂ ਥੋੜਾ ਰਹਿ ਗਿਆ। ਜਾ, ਜਾ ਕੇ ਸਕੂਲ ਦਾ ਕੰਮ ਕਰ ਲੈ, ਸਵੇਰੇ ਪੇਪਰ ਇਹ ਦੇ ਕੇ ਆਉਣਾ, ਮੇਰੀ ਚਾਚੀ ਨੇ ਕੀ ਪੜ੍ਹਾਇਆ? ਮੈਂ ਚਾਚੀ ਨੂੰ ਲੈ ਕੇ ਤੇ ਪੇਪਰ ਦੇ।
ਚਾਰ ਨੋਟ ਦੇ ਦੇ ਨਾ।
ਨਹੀਂ, ਆ ਵੇਖ ਕਰਨ, ਚਾਰ ਦੇ ਤੇ 10 ਦੇ ਦੂੰ, ਜਾ ਰੋਜ਼ ਗੋਹਾ ਸੁੱਟਿਆ ਕਰ, ਜਾ ਬਾਹਰ ਦਾ ਕੰਮ, ਡੰਗਰਾਂ ਨੂੰ ਪਾਣੀ ਪੂਣੀ ਡਾਹਿਆ ਕਰ।
ਬੜਾ ਸੂਟ ਲੈ ਕੇ ਆਈ, ਉਹ ਤੇ ਮਰ ਜਾਣਾ, ਪੁਰਾਣਾ ਹੀ ਹੋ ਗਿਆ। ਚਾਰ ਨੋਟ ਮਿਲ ਜਾਣੇ।